ਦਇਆ ਤੋਂ ਨਾ ਬਾਲਾ ਹੱਕਦਾ ਨਾ ਇਹ।
ਕੀ ਕਰਦਾ ਤੂੰ? ਉਹ ਜੁੜ ਗਿਆ, ਦੇਖੀ ਨਾਲ ਤੇਰੇ ਹੱਥ ਦੇ ਨਾਲ ਜੁੜ ਗਿਆ।
ਕੱਪੜੇ ਦੇ ਕੱਪੜੇ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਸਵਾਗਤ ਹੈ ਤੁਹਾਡਾ noor vlog channel ਤੇ। ਸਭ ਤੋਂ ਪਹਿਲਾਂ ਤਾਂ ਜੇਕਰ ਆਏ ਚੈਨਲ ਤੇ ਫਸਟ ਟਾਈਮ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਨੇ, ਹਨਾ। ਆਹ ਦੇਖੋ ਮੇਰਾ ਖਿਲਾਰਾ, ਮੇਰੀ ਉਧਰ ਸ਼ਾਪ ਤਿਆਰ ਹੋ ਰਹੀ ਹੈ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਨਾ। ਉਹਦੇ ਕਰਕੇ ਕੱਲ੍ਹ ਮੈਂ ਜਿਹੜੇ ਮੇਕਅਪ ਕੀਤੇ ਸੀ, ਸਮਾਨ ਸਾਰਾ ਮੇਰਾ ਇੱਦਾਂ ਹੀ ਪਿਆ, ਵਿੱਚ ਮੇਰੀ ਸਿਲਾਈ ਤਾਂ ਰੁਲੀ ਜਾਂਦਾ, ਵਿੱਚ ਹੀ ਮੇਰਾ ਆਹ ਰੁਲੀ ਜਾਂਦਾ ਸਾਰਾ ਮੇਰਾ ਸਮਾਨ। ਮੇਕਅਪ ਦਾ ਸਾਰਾ ਇੱਦਾਂ ਹੀ ਰੱਖਿਆ ਪਿਆ, ਨਾ ਤਾਂ ਮੈਂ ਉੱਧਰ ਰੱਖ ਸਕਦੀ ਹਾਂ, ਹੈ ਨਾ, ਅਤੇ ਨਾ ਹੀ ਮੈਂ ਕਿਤੇ ਹੋਰ ਆਪਣੀ ਜਗ੍ਹਾ ਗੀ। ਅਤੇ ਇੱਥੇ ਮੈਂ ਲੱਗੀ ਸੀਗੀ sag ਸਮਾਨ, sag ਧਰਦਿਆਂ ਟਾਈਮ ਤਾਂ ਸਾਢੇ ਤਿੰਨ ਹੋ ਗਏ, sag ਹੀ ਹੋਣਾ ਹੈ ਆਪਣਾ। ਇੱਧਰ ਮੈਂ ਲੱਗੀ ਸੀ ਕੱਪੜੇ ਤੈਅ ਕਰਕੇ ਹਟੀ ਹਾਂ ਪਹਿਲਾਂ ਧੁੱਪੇ ਬੈਠ ਕੇ। ਕੁਛ ਕੁ sag ਆ ਲਿਆਂਦਾ ਪਿਆ, ਬਹੁਤ ਦਿਨ ਕਰੇ ਇੱਦਾਂ ਕਹਿਣਾ ਖਿਲਾਰਾ ਉੱਥੇ ਪਈ ਸੀ ਆਪੀ ਡੱਬੀ ਉਹ ਉੱਪਰ ਬਾਰੀ 'ਚ ਹੈ। ਹਾਂ, ਫਿਰ ਦੁਕਾਨ ਆ ਹੋਈ ਤਿਆਰ ਹੋ ਗਈ, ਸਾਰਾ ਸਮਾਨ ਐਂ ਖਿਲਰਿਆ ਪਿਆ। ਇੱਧਰ ਉੱਪਰਲੀ ਸਾਈਡ ਵੀ ਲੱਗ ਗਈ, ਇੱਧਰ ਆਪਣੀ ਉੱਪਰਲੀ ਸਾਈਡ ਆਹ ਵਾਲੀ ਜਗ੍ਹਾ ਵੀ ਸਾਰੀ ਬਸ ਲੱਗ ਗਈ। ਉੱਧਰਲੀ ਸਾਈਡ ਉਹ ਵਾਲੀ ਆ, ਉਹ ਸਾਰੀ ਜਾਣੀ ਉਹ ਵਾਲੀ ਸਾਰੀ ਗਈ ਇੱਧਰਲੀ। ਚਲੋ ਜੀ, ਲਓ ਜੀ, ਅਸੀਂ ਧਰਨ ਲੱਗੇ ਹਾਂ sag, ਬਸ ਸਮਾਰ ਕੇ ਹਟਿਆ ਹੁਣ। ਲੈ ਦੀਦੀ, ਤੂੰ ਲੈ ਜਾ ਆਪਦਾ ਚੱਕ ਕੇ ਦਿਆ ਬਾਥੂ ਇਹਦੇ ਵਿੱਚ ਧਰੀ ਆ, ਮੇਥੇ ਵਾਲੇ ਚ ਧਰ ਦੇ। ਮੇਰਾ ਸਲਾਹ ਮੇਥੀ ਧੋ ਲਾਂ, ਮੰਜੇ ਤੇ ਧੋ ਕੇ ਧਰ ਦੂੰ ਇੱਥੇ। ਹਾਂ ਜੀਰੀ। ਹਾਂਜੀ, sag ਮੈਂ ਧੋ ਕੇ ਰੱਖ ਆਈ ਹਾਂ, ਹਨਾ। ਬਸ ਅੱਗ ਮਚਾਤੀ ਹੈ, ਚੁੱਲ੍ਹੇ 'ਚ ਧਰਨ ਲੱਗਦੇ ਆ ਆਪਾਂ। ਤੇ ਅੱਗ ਮੈਂ ਚਲਾਤੀ, ਬਸ ਪਤੀਲਾ ਵਗੈਰਾ ਧੋ ਕੇ ਲੱਗਦੇ ਧਰਨ। ਟਾਈਮ ਤਾਂ ਤਕਰੀਬਨ ਪੰਜ ਵੱਜ ਗਏ, ਹੈ ਨਾ। ਦੇਖਦੇ ਆ ਕਦੋਂ ਤੱਕ ਰਿੱਝਦਾ ਗਾ, ਧਰ ਹੀ ਲੈਂਦੇ। ਪਾਪਾ ਜੀ ਕਹਿੰਦੇ ਬਣਾ ਹੀ ਲਓ ਭਾਈ, ਕੁਛ ਨਹੀਂ ਹੁੰਦਾ ਹੈਗਾ। ਅਤੇ ਮੈਂ ਕਿਹਾ ਚਲੋ ਬਣਾ ਹੀ ਲੈਂਦੇ, ਨਹੀਂ ਤਾਂ ਲਿਆਂਦਾ ਹੋਇਆ ਨਾ ਖਰਾਬ ਹੋ ਜੂ ਜੇ ਨਾ ਰੱਖਿਆ, ਹੈ ਨਾ। ਆਪਾਂ ਨੇ ਭਾਂਡੇ ਵੀ ਹਲੇ ਮੇਰੇ ਬਾਜ਼ਾਰ ਲੱਗਿਆ ਬਾਜ਼ਾਰ ਲੱਗਿਆ ਪਿਆ ਮੇਰੇ ਭਾਂਡਿਆਂ ਨਾਲ। ਮੈਂ ਕੱਪੜੇ ਕੁੱਪੜੇ ਪਹਿਲਾਂ ਧੋਤੇ, ਤੈਅ ਕੀਤੇ, ਹੈ ਨਾ, ਸਾਰੇ। ਉਹ ਕੰਮ ਨੇ ਜਿਹੜੇ ਕਰਨ ਲੱਗ ਗਈ ਹੈਗੀ। ਅਤੇ ਬਸ ਆਪਾਂ ਹੁਣ ਪਤੀਲਾ ਵਗੈਰਾ ਧੋ ਕੇ, ਹੈ ਨਾ, sag ਵਗੈਰਾ ਧਰ ਦਈਏ। ਪਤੀਲਾ ਧੋ ਫਿਰ sag ਰੱਖ ਕੇ ਬਾਅਦ 'ਚ ਆਪਾਂ ਜਿਹੜੇ ਭਾਂਡੇ ਨੇ ਉਹ ਆਪਦੇ ਸਾਫ਼ ਕਰ ਲਾਂਗੇ। ਬਣੇ ਰਹੋ ਆਪਣੇ ਬਲੌਗ ਦੇ ਨਾਲ, ਹੈ ਨਾ। ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਾਰਾ ਜਿਹੜਾ ਪਿੱਛੇ ਮੇਰਾ ਕਿਚਨ 'ਚ ਉਹ ਉੱਤੇ ਹੀ ਪਿਆ ਗਾ, ਬਾਅਦ 'ਚ ਚੱਕਾਂਗੇ ਹੁਣ ਤਾਂ।
ਕੱਪੜੇ ਵੀ ਨਾ ਬਹੁਤ ਜ਼ਿਆਦਾ ਹੋਏ ਪਏ ਸੀ ਧੋਣ ਵਾਲੇ, ਬਹੁਤ ਜ਼ਿਆਦਾ ਹੋਏ ਪਏ ਸੀ ਤੇ ਉਹ ਕਰਨ ਵਾਲੇ, ਤੈਅ ਕਰਨ ਵਾਲੇ ਵੀ ਉਨੇ ਜ਼ਿਆਦਾ ਹੋਏ ਪਏ ਸੀ, ਹਾਲੇ ਰੱਖਣ ਵਾਲੇ ਰਹਿ ਗਏ। ਅਲਮੀਰਾ ਅੱਜ ਸੈੱਟ ਕਰਕੇ ਮੈਂ ਕਿਹਾ ਚਲੋ ਰਾਤ ਨੂੰ ਕੰਮ ਕਰੋ, ਮੈਂ ਫ੍ਰੀ ਹੋ ਕੇ ਨਾ, ਹੁਣ ਤਾਂ ਥੋੜ੍ਹੀਆਂ ਜਿਹੀਆਂ ਅਲਮੀਰਾ ਸੈੱਟ ਕਰ ਦਾਂਗੇ ਆਪਾਂ ਤੇ ਨਾਲੇ ਮੈਂ ਕੱਪੜੇ ਰੱਖ ਦਾਂਗੇ ਆਪਾਂ। ਲਓ ਜੀ, ਆਪਾਂ ਪਾਣੀ ਪਾ ਲਿਆ ਪਤੀਲੇ ਦੇ ਵਿੱਚ, ਆਪਾਂ ਰੱਖਿਆ ਹੀ ਹੁਣ ਆਪਾਂ ਨੇ ਮੈਂ ਸਟੈਂਡ ਤੇ ਲਾਉਣੀ ਆ। ਫਿਰ ਆਪਾਂ sag ਵੀ ਧਰ ਦਈਏ, ਬਸ ਜਿੰਨਾ ਮਿੰਟ ਮਿੰਟ ਲੇਟ ਹੋਈ ਜਾਵਾਂਗੇ ਨਾ। ਹਾਂਜੀ, ਆਹ ਦੇਖੋ ਇੱਥੇ ਲੱਗੀ ਹੈਗੀ ਨੂਰ sag ਕੱਟਣ, ਹੈ ਨਾ। ਮੈਂ ਤਾਂ ਪਤਾ ਨਹੀਂ ਅੰਦਰੋਂ ਸ਼ਾਇਦ ਕੁਛ ਲੈਣ ਚੱਲੀ ਗਈ, ਮੇਰੇ ਆਉਂਦੀ ਉਹ ਇੱਥੇ ਬੈਠੀ, ਇਹ ਕਹਿੰਦੀ ਮੰਮਾ ਮੈਂ ਕੱਟਦੀ ਹਾਂ sag. ਦਾਤ ਦੇ ਅੱਗੇ ਵਾਲੇ ਪਾਸੇ ਤਾਂ ਇਹ ਤੋਂ ਕੱਟਿਆ ਨਹੀਂ ਸੀ ਜਾਂਦਾ, ਪਿਛਲੇ ਪਾਸੇ ਲਾਈ ਜਾਂਦੀ, ਮਸਾਂ ਇਹਨੂੰ ਮੈਂ ਠਾ ਲਿਆ। ਹੁਣ ਵੀ ਇਹ ਮੇਰੇ ਇੱਥੇ ਆਲੇ ਦੁਆਲੇ ਜਾਣੀ ਫਿਰੀ ਜਾਊਗੀ, ਕਦੇ ਕੁਛ ਕਰਨ ਲੱਗ ਜਾਂਦੀ ਆ, ਕੁਛ ਕੁਛ। sag ਦੇ ਨਾ ਪੱਤੇ ਖਾਈ ਜਾਂਦੀ, ਇਹਨੂੰ sag ਨਾ ਇੰਨਾ ਜ਼ਿਆਦਾ ਪਸੰਦ ਆ ਜਿਹਦਾ ਕੋਈ ਹਿਸਾਬ ਨਹੀਂ ਆ। ਦੇਖੋ ਹੁਣ ਇਹਨੂੰ ਧੂੰਆਂ ਆਉਂਦਾ ਗਾ, ਜਾਣੀ ਉੱਧਰੋਂ ਹੱਥ ਮਾਰਦੀ ਇੱਧਰ ਲੰਘਿਆ ਹੀ। ਟਾਈਮ ਇੱਥੇ ਖਾਸਾ ਹੋ ਗਿਆ ਸੀ, ਤਕਰੀਬਨ ਪੰਜ ਵੱਜ ਗਏ ਸੀਗੇ। ਮੈਂ ਕਿਹਾ ਚਲੋ ਹੈ ਨਾ ਅੱਗ ਚਲਾ ਹੀ ਲੈਂਦੇ ਹਾਂ ਨਾ, ਚਲਾ ਕੇ ਵੀ ਜੇ ਲਗਾਤਾਰ ਜੇ ਅੱਗ ਮੱਚੀ ਜਾਊ ਫਿਰ ਤਾਂ ਚਲੋ ਛੇਤੀ ਬਣ ਜੂਗਾ sag, ਫਿਰ ਤਾਂ ਕੋਈ ਟਾਈਮ ਨਹੀਂ ਲੱਗਦਾ। ਆ ਦੇਖੋ ਇੱਥੇ ਮੈਨੂੰ ਨਾ ਚੀਰਨੀਆਂ ਬਣਾ ਬਣਾ ਕੇ ਦੇ ਰਹੀ ਸੀ, ਕਹਿੰਦੀ ਮੰਮਾ ਮੈਂ ਤੁਹਾਡੇ ਨਾਲ ਕੰਮ ਕਰਵਾਉਣੀ ਆ, ਅਤੇ ਨਾਲੇ ਆਪਣੀਆਂ ਦੂਜੀਆਂ ਦੀਦੀਆਂ ਨੂੰ ਆਹ ਦੇਖ ਤੇ ਭੰਗੜਾ ਪਾਉਂਦੀ ਇਹ, ਇਹੋ ਜਿਹਾ ਕੁਛ ਕਰਦੀ ਹੁੰਦੀ ਹੈ। ਜੇ ਕਿਸੇ ਦੇ ਡੀ ਜੇ ਚੱਲਦੇ ਹੋਣ ਨਾ, ਘਰੇ ਖੜ੍ਹੀ ਨੱਚੀ ਜਾਊਗੀ। ਹੁਣ ਮੈਨੂੰ ਲੱਗਦਾ ਇੱਥੇ ਕਿਸੇ ਦੇ ਲੱਗੇ ਹੋਏ ਸੀਗੇ ਸ਼ਾਇਦ ਇੱਥੇ ਡੀ ਜੇ, ਇਹਨੂੰ ਘਰੇ ਆਵਾਜ਼ ਸੁਣੀ ਜਾਂਦੀ ਸੀ, ਘਰੇ ਲੱਗੀ ਪਈ ਆ ਨੱਚਣ। ਪਹਿਲਾਂ ਤਾਂ ਕੈਮਰੇ ਤੋਂ ਅੱਗੇ ਆਉਣ ਤੋਂ ਨਾ ਬਹੁਤ ਜ਼ਿਆਦਾ ਉਹ ਕਰਦੀ ਸੀ, ਹੁਣ ਨਾ ਜਦੋਂ ਜਾਣੀ ਆਪਦੀ ਵੀਡੀਓ ਵਗੈਰਾ ਹੈ ਨਾ ਦੇਖਦੀ ਆ ਮੋਬਾਇਲ 'ਤੇ, ਫਿਰ ਇਹਨੂੰ ਸ਼ੌ ਚਾਅ ਚੜ੍ਹਦਾ ਵੀ ਹਾਂ ਮੈਂ ਵਿੱਚ ਆ ਗਈ। ਹੋ ਅਤੇ ਹੁਣ ਇਹ ਨਾ ਜਦੋਂ ਪਤਾ ਲੱਗ ਜੇ ਵੀ ਜਿੱਥੇ ਕੈਮਰਾ ਲੱਗਿਆ ਹੋਇਆ, ਫਿਰ ਉੱਥੇ ਨਾ ਜਾ ਕੇ ਇਹ ਅੱਗੇ ਖੜ੍ਹ ਜਾਂਦੀ ਆ। ਇੱਥੇ ਲਈ ਸੀ ਮੇਰੇ ਕੋਲ ਕਾਪੀਆਂ ਕੰਮ ਕਰਨ ਦੇ ਲਈ, ਕਹਿੰਦੀ ਮੰਮਾ ਮੈਂ ਨਾ ਤੁਹਾਡੇ ਕੋਲੇ ਬਹਿ ਕੇ ਕੰਮ ਕਰਦੀ। ਅੱਜ ਨਾ ਇਹ ਸਕੂਲ ਜਾਂਦੀ ਨਾ ਜੂੜੀ ਕਰਵਾ ਕੇ ਗਈ ਸੀ, ਬਹੁਤ ਸੋਹਣੀ ਲੱਗਦੀ ਸੀ ਇਹਦੀ ਜੂੜੀ ਜਿਹੀ ਕੀਤੀ ਹੋਈ। ਉਹਦੇ ਵਾਲ ਤਾਂ ਇੰਨੇ ਨਹੀਂ ਹੈਗੇ ਸੀ। ਮੈਂ ਨਾ ਅੰਦਰ ਮੇਰੇ ਕੋਲ ਨਾ ਮਲਾਈ ਪਈ ਆ, ਤਕਰੀਬਨ ਕਈ ਦਿਨਾਂ ਦੀ ਪਈ ਆ ਜਾਣੀ ਹੈ ਨਾ ਇਕੱਠੇ ਹੋਏ, ਅਤੇ ਬਸ ਗਰਮ ਕਰਨ ਦਾ ਟਾਈਮ ਹੀ ਨਹੀਂ ਲੱਗਿਆ। ਹੁਣ ਚਲੋ ਮੈਂ ਕਿਹਾ ਚਲੋ sag ਬਣਾਇਆ ਹੈ ਨਾ, ਨਾਲ ਆਪਾਂ ਘਿਓ ਵੀ ਬਣਾ ਹੀ ਲੈਂਦੇ ਹਾਂ। ਪਹਿਲਾਂ ਤਾਂ ਸਲਾਹ ਸੀ ਵੀ ਰਿੜਕ ਰਿੜਕ ਕੇ ਆਪਾਂ ਮੱਖਣੀ ਵਗੈਰਾ ਬਣਾ ਲਾਂਗੇ, ਪਰ ਥੋੜ੍ਹੀ ਜਿਹੀ ਕਈ ਦਿਨਾਂ ਦੀ ਹੋ ਰਹੀ ਹੈ, ਜਿੱਦਾਂ ਪੰਜ ਚਾਰ ਦਿਨਾਂ ਦੀ ਹੋਵੇ ਤਾਂ ਹੁੰਦਾ, ਤਕਰੀਬਨ ਸੱਤ ਅੱਠ ਦਿਨਾਂ ਦੀ ਵਿੱਚ ਵਿੱਚ ਦੀ ਹੈ ਨਾ। ਮੈਂ ਕਿਹਾ ਚਲੋ ਆਪਾਂ ਗਰਮ ਕਰਕੇ ਹੈ ਨਾ ਆਪਾਂ ਘਿਓ ਹੀ ਬਣਾ ਲੈਂਦੇ ਹਾਂ ਜੀ। ਅਤੇ ਗੁੜੀਆ ਆਈ ਆ ਹੁਣ, ਬੇਟੀ ਆਈ ਆ ਟਿਊਸ਼ਨ ਤੋਂ ਹੈ ਨਾ। ਮੈਂ ਕਿਹਾ ਚਲੋ ਆਪਾਂ ਪਹਿਲਾਂ ਚਾਹ ਵਗੈਰਾ ਪੀਵਾਂਗੇ ਉਨਾ ਚਿਰ ਹੈ ਨਾ ਬਹਿ ਕੇ, ਮੈਂ ਕਿਹਾ ਉਨਾ ਚਿਰ ਘਿਓ ਗਰਮ ਹੋ ਜੂ, ਬਾਅਦ 'ਚ ਆਪਾਂ ਭਾਂਡੇ ਵਗੈਰਾ ਮਾਂਜਦੇ ਹਾਂ। ਅਤੇ sag ਮੇਰਾ ਚੁੱਲ੍ਹੇ 'ਤੇ ਰੱਖਿਆ ਪਿਆ ਬਣਨਾ, ਪਾਪਾ ਜੀ ਬੈਠੇ ਨੇ ਕੋਲੇ। ਮੈਂ ਕਿਹਾ ਚਲੋ ਹੁਣ ਅੱਗ ਚਲਾਈ ਜਾਣਗੇ, ਨਾਲੇ ਸੇਕ ਲੈਣਗੇ ਬਹਾਨੇ ਨਾਲ, ਆਪਣਾ sag ਬਣ ਜੂਗਾ। ਗਰਮ ਹੋ ਗਿਆ, ਹੁਣ ਆਪਾਂ ਇਹਦੇ ਵਿੱਚ ਪਾ ਦਈਏ। ਕਿਵੇਂ
ਲੈ ਉਹਦੀ ਨਿਊ ਨੋਟਬੁੱਕ ਉਹਦੀ ਖਤਮ ਹੋ ਗਈ ਆ।
ਲਿਆ।
ਮਤਲਬ।
ਚਲ ਅੰਦਰ ਬੈਠੇ, ਮੈਂ ਪਾਪਾ ਨੂੰ ਬੁਲਾ ਲੈਂਦੀ, ਠੀਕ ਹੈ? ਫੋਨ ਕਰ ਲੈ ਪਾਪਾ ਨੂੰ।
ਫੜ ਲਓ, ਦੇਖੋ ਤਾਂ ਮਿੰਟ ਠਹਿਰ ਜਾ, ਮੈਨੂੰ ਆਹ ਫੜ ਲੈਣ।
ਜੀ ਪਾਪਾ ਹੈ ਚਾਹ। ਹਾਂਜੀ।
ਹੁਣ ਚਾਹ ਪੀਣੀ ਆ, ਦੁੱਧ ਗਰਮ ਕਰਕੇ ਦੇ ਦੇਣੀ ਆ। ਦੁੱਧ ਰਾਤ ਨੂੰ ਪੀਂਦੇ ਨੇ ਜਵਾਕ ਦੁੱਧ, ਸੱਚੀ ਨਾ ਹੁਣ ਪੀਂਦੇ ਨੇ।
ਹੈਂ?
ਤੁਹਾਡੀ ਗੱਲ ਕਰਦੀ ਆ, ਮੈਂ ਕਹਿੰਦਾ ਰਾਤ ਨੂੰ ਪੈਣ ਲੱਗਿਆ ਨੇ ਦੁੱਧ ਪੀਣਾ ਡੇਲੀ। ਤੂੰ ਵੀ ਸੌ ਜਾਂਦੀ ਆ ਉਦੋਂ। ਪਹਿਲੇ ਹੀ ਪੀ ਲਿਆ ਕਰੋ, ਰੋਟੀ ਤੋਂ ਪਹਿਲਾਂ ਦੁੱਧ ਪੀ ਲਿਆ ਕਰੋ, ਉਹਨਾਂ ਨੇ ਤਾਂ ਪੀਣੀ ਕੀ ਆ।
ਪੀਣਾ ਦੁੱਧ? ਦੁੱਧ, ਮਿਲਕ।
ਮੈਂ ਤਾਂ ਹਾਰ ਕੇ ਨਾ ਥੋੜਾ ਜਿਹਾ ਦਹੀਂ ਜਮਾਦਾ ਫਿਰ, ਜਦੋਂ ਪੀਂਦੀਆਂ ਤਾਂ ਹੈ ਨਹੀਂ, ਫਿਰ ਨਾ ਤੇਰੇ ਪਾਪਾ ਲੈ ਪੀਂਦੇ ਨੇਗੇ। ਗਰਮ ਕਰਕੇ ਮੇਰਾ ਹੀ ਪਿਆ ਰਹਿ ਜਾਂਦਾ ਵਾ ਦੁੱਧ। ਅੱਜ ਆਪਾਂ ਨੇ ਰੱਖਤੀ ਆ ਗਰਮ ਹੋਣੀ ਤੇ ਆਪਣੇ ਜਿਹੜੇ ਭਾਂਡੇ ਨੇ ਆਪਾਂ ਉਹ ਕਰਦੇ ਆ ਸਾਫ਼।
ਮੰਮੀ, ਅੱਗ ਬਾਹਰ ਨਿਕਲੀ ਆਉਂਦੀ ਆ।
ਕੀ?
ਮੱਚ ਗਈ ਆ।
ਲਓ ਜੀ, sag ਮੈਂ ਆਪਣਾ ਬਣਨਾ ਰੱਖਿਆ ਹੋਇਆ ਸੀ, ਉਧਰ ਅੱਗ ਚੱਲੀ ਜਾ ਰਹੀ ਸੀਗੀ ਅਤੇ ਨਾਲ ਦੀ ਨਾਲ ਮੈਂ ਰੱਖਤਾ ਸੀਗਾ ਘਿਓ ਬਣਨਾ। ਜਿਹੜੇ ਘਿਓ ਵਾਲੇ ਭਾਂਡੇ ਹੋਏ ਪਏ ਸੀਗੇ, ਉਹ ਕਈ ਹੋਏ ਪਏ ਸੀਗੇ ਜਾਣੀ ਹੈ ਨਾ। ਛੋਟੇ ਛੋਟੇ ਭਾਂਡਿਆਂ ਦੇ ਵਿੱਚ ਪਾ ਕੇ ਕਈ ਵਾਰ ਬੱਚੇ ਰੱਖ ਦਿੰਦੇ ਆ ਜਾਂ ਕਈ ਵਾਰ ਇਹਨਾਂ ਦੇ ਪਾਪਾ ਹਨਾ, ਉਹਨਾਂ ਨੂੰ ਆਦਤ ਆ ਵੀ ਜੇ ਨਾ ਕਿ ਮਲਾਈ ਵਗੈਰਾ ਪਈ ਹੁੰਦੀ ਤਾਂ ਉਹ ਆਪ ਹੀ ਲੱਗ ਜਾਂਦੇ ਨੇ ਕੱਢਣ। ਕਹਿੰਦੇ ਤੂੰ ਤਾਂ ਵੀ ਧਿਆਨ ਨਹੀਂ ਦਿੰਦੀ ਹੈਗੀ ਇੱਦਾਂ ਕਰਕੇ ਹੈ ਨਾ, ਚਾਹੇ ਪਹਿਲਾਂ ਭਾਂਡੇ 'ਚ ਪਾਈ ਪਈ ਹੋਵੇ, ਫਿਰ ਫਿਰ ਵੀ ਉਹਨਾਂ ਨੇ ਅੱਡ ਭਾਂਡਾ ਜਿਹੜਾ ਲਗਾ ਦਿੰਦੇ ਨੇ ਉਹ। ਅਤੇ ਇੱਥੇ ਮੈਂ ਬਸ ਉਹੀ ਲੱਗੀ ਸੀ ਭਾਂਡੇ ਇਹਨਾਂ ਲਈ ਤਾਂ ਮੈਂ ਗਰਮ ਪਾਣੀ ਕੀਤਾ ਸੀ। ਮੈਂ ਕਿਹਾ ਇਹ ਜਿਹੜੇ ਮਲਾਈ ਵਾਲੇ ਭਾਂਡੇ ਵੀ ਤਾਂ ਗਰਮ ਪਾਣੀ ਨਾਲ ਹੀ ਧੋਤੇ ਜਾਣਗੇ। ਦੂਜੇ ਭਾਂਡੇ ਵੀ ਨਾ ਇੱਥੇ ਇੰਨੇ ਜ਼ਿਆਦਾ ਹੋਏ ਪਏ ਸੀ, ਮੈਨੂੰ ਦੇਖ ਦੇਖ ਕੇ ਨਾ ਘਬਰਾਹਟ ਹੋਣ ਲੱਗ ਗਈ। ਮੈਂ ਕਿਹਾ ਪਹਿਲਾਂ ਮੈਂ ਕਿਚਨ 'ਚ ਜਿਹੜਾ ਇਹ ਭਾਂਡਿਆਂ ਦਾ ਕੰਮ ਆ, ਪਹਿਲਾਂ ਖਿਲਾਰਾ ਇਹੀ ਚੱਕਾਂ, ਮੈਂ ਕਿਹਾ ਫਿਰ ਮੈਂ ਕੋਈ ਹੋਰ ਕੰਮ ਕਰੂੰਗੀ। ਅਤੇ ਨਾਲ ਦੀ ਨਾਲ ਇੱਥੇ ਮੈਂ ਲੱਗੀ ਸੀਗੀ ਅਦਰਕ ਵਗੈਰਾ ਚੀਰ ਕੇ sag ਦੇ ਵਿੱਚ ਪਾਉਣਾ ਹੈ ਨਾ, ਕੁੱਟ ਕੇ ਪਾਵਾਂਗੇ ਆਪਾਂ ਇੱਥੇ। ਅਤੇ ਲਓ ਜੀ, ਆਪਣਾ ਘਿਓ ਵੀ ਜਿਹੜਾ ਬਣਨ ਵਾਲਾ ਗਾ। ਅਤੇ ਇੱਥੇ ਹੋ ਗਈ ਸੀ ਸ਼ਾਮ, ਅਦਰਕ ਵਗੈਰਾ ਮੈਂ ਪਾ ਦਿੱਤਾ ਸੀ ਅਤੇ sag ਨੂੰ ਲੱਗੀ ਸੀ ਮੈਂ ਦੇਖਣ ਹੈ ਨਾ। ਹਨੇਰਾ ਤਾਂ ਇੱਥੇ ਖਾਸਾ ਹੋ ਗਿਆ ਸੀ, ਦੂਜੇ ਸਾਰੇ ਰੋਟੀਆਂ ਬਣਾਉਣ ਲੱਗੇ ਸੀ, ਮੈਂ sag ਨੂੰ ਦੇਖੀ ਜਾਂਦੀ ਸੀ ਅਤੇ ਨਾਲ ਨਾਲ ਇੱਥੇ ਨੂਰ ਮੇਰੇ ਕੋਲ ਹੀ ਫਿਰੀ ਜਾਂਦੀ ਸੀ। ਤਾਂ ਜਿਵੇਂ ਨਾ ਮਿੰਟ ਵੀ ਨਹੀਂ ਦੂਰ ਹੋਈ, ਜਦੋਂ ਇਹਨੂੰ ਪਤਾ ਲੱਗ ਜੇ ਵੀ sag sag ਬਣਦਾ ਜੇ ਨਾ। ਦੋ ਵਾਰ ਤਾਂ ਇਹ ਮੇਰੇ ਤੋਂ ਇੱਥੇ ਰੋਟੀ ਵੀ ਲੈ ਕੇ ਖਾ ਗਈ ਸੀ ਜਿਹੜੀ ਸੁਬਾਹ ਵਾਲੀ ਪਈ ਸੀ। ਕਹਿੰਦੀ ਨਾ ਮੰਮਾ, ਮੈਨੂੰ ਤਾਂ ਇੱਦਾਂ ਹੀ ਦੇ ਦੇ। ਮੈਂ ਨਾਲੇ ਬਹੁਤ ਕਿਹਾ, ਮੈਂ ਕਿਹਾ ਵੀ ਰੋਟੀ ਬਣੀ ਜਾਂਦੀ ਆ, ਵੀ ਤੂੰ ਮੈਂ ਬਸ ਬਣਾਉਣੀ ਆ, ਵੀ ਤੂੰ ਖਾ ਲਈ। ਨਾ, ਕਹਿੰਦੀ ਕੀ ਪਤਾ ਕਿੰਨਾ ਕੁ ਟਾਈਮ ਲਾ ਦੇਂਗੀ ਤੂੰ ਰੋਟੀ ਬਣਾਉਣ ਨੂੰ। ਕਹਿੰਦੀ ਨਾ, ਮੈਨੂੰ ਤਾਂ ਇੱਥੇ ਹੀ ਦੇ ਦੇ ਰੋਟੀ। ਅਤੇ ਇਹਨੇ ਇੱਦਾਂ ਹੀ ਬਸ ਅੱਧੀ ਰੋਟੀ ਖਾ ਹੀ ਲਈ ਸੀ ਇੱਥੇ sag ਉੱਦਾਂ ਹੀ ਲਾ ਕੇ। ਹਾਂਜੀ, sag ਆਪਣਾ ਰਿੱਝ ਗਿਆ। ਤਕਰੀਬਨ ਟਾਈਮ ਇੱਥੇ ਨਾ ਸਾਢੇ ਸੱਤ ਦਾ ਟਾਈਮ ਹੋ ਗਿਆ। ਰੋਟੀ ਬਣਾਉਣ ਨੂੰ ਵੀ ਲੇਟ ਹੋ ਗਈ। ਆਟਾ ਇੱਥੇ ਮੈਂ ਗੁੰਨ ਕੇ ਰੱਖ ਲਿਆ ਅਤੇ sag ਆਪਣਾ ਰਿੱਝੀ ਜਾ ਰਿਹਾ ਬਸ। ਆਲਣ ਵਗੈਰਾ ਪਾਉਣੇ, ਵਧੀਆ ਘੁਲ ਗਿਆ ਇਹ, ਵਧੀਆ ਬਣ ਗਿਆ sag ਤਾਂ ਵੈਸੇ ਬਿਲਕੁਲ ਹੀ ਘੁਲ ਗਿਆ। ਕਹਿੰਦੇ ਮਲਾਈ ਵਰਗਾ sag ਹੈ ਨਾ, ਉਹ ਬਣ ਗਿਆ। ਟਾਈਮ ਤਾਂ ਜ਼ਰੂਰ ਲੱਗ ਗਿਆ, ਚਲੋ ਕੁਛ ਨਹੀਂ ਹੁੰਦਾ, ਬਣਾਇਆ ਹੋਇਆ ਸੀ, ਲਿਆਂਦਾ ਹੋਇਆ ਸੀ ਸੋਰੀ, ਨਹੀਂ ਤਾਂ ਖਰਾਬ ਹੋ ਜਾਂਦਾ ਹੈ ਨਾ। ਇੱਥੇ ਹਨੇਰਾ ਬਹੁਤ ਪੈਂਦਾ ਵਾ।
ਰਿੰਗ ਲਾਈਟ ਨਹੀਂ ਹੈਗੀ ਮੇਰੇ ਕੋਲ, ਮੈਨੂੰ ਵੀ ਉਹਦੀ ਲੋੜ ਆ, ਹੁਣ ਮੰਗਾਉਂਗੀ ਮੈਂ, ਦੇਖਦੀ। ਟਰਾਈਪੋਡ ਤਾਂ ਮੈਂ ਆਹ ਵਾਲਾ ਮੰਗਾ ਲਿਆ ਸੀ, ਮੈਨੂੰ ਬਹੁਤ ਜਾਣੀ ਕਿ ਨਾ ਸੁੱਖ ਹੋ ਗਿਆ ਇਹਦੇ ਨਾਲ। ਤੇ ਹੁਣ ਰਿੰਗ ਲਾਈਟ ਵੀ ਮੰਗਾਵਾਂਗੇ। ਮੈਨੂੰ ਇੱਦਾਂ ਸੀ ਵੀ ਥੋੜ੍ਹੇ ਜਿਹੇ ਆਪਾਂ ਹੋਰ ਹੈ ਨਾ, ਵੀ ਥੋੜ੍ਹੇ ਸਬਸਕ੍ਰਾਈਬਰ ਆਪਣੇ ਹੋਰ ਵੱਧ ਜਾਣ ਹੈ ਨਾ, ਵੀ ਫੇਰ ਹੀ ਸਮਾਨ ਲਿਆਉਣ ਦਾ ਫਾਇਦਾ। ਇਹ ਕਹਿੰਦੇ ਸੀ, ਮੈਂ ਕਿਹਾ ਥੋੜ੍ਹੀ ਜਿਹੀ ਗਰੋਥ ਚਲੋ ਹੋਰ ਹੋ ਜਾਏ ਆਪਣੇ ਹੈ ਨਾ ਚੈਨਲ ਦੀ, ਫਿਰ ਆਪਾਂ ਲਿਆਵਾਂਗੇ ਸਮਾਨ। ਕਿਤੇ ਮੈਂ ਸਮਾਨ ਇਕੱਠਾ ਕਰਕੇ ਰੱਖੀ ਜਾਵਾਂ ਨਾ, ਮੈਨੂੰ ਇਹ ਚੀਜ਼ ਸੀਗੀ। ਹੌਲੀ ਹੌਲੀ ਜਿਹੜੇ ਆਪਣੇ ਸਬਸਕ੍ਰਾਈਬਰ ਨੇ ਹੈ ਨਾ, ਹੌਲੀ ਹੌਲੀ ਵੱਧ ਵੱਧ ਰਹੇ ਨੇ ਨਾ। ਪਲੀਜ਼ ਤੁਸੀਂ ਅੱਗੇ ਵੀ ਹੈ ਨਾ ਜ਼ਰੂਰ ਆਪਣੀ ਜਿਹੜੀ ਵੀਡੀਓ ਹੈ ਨਾ ਸ਼ੇਅਰ ਕਰਿਆ ਕਰੋ। ਬਸ ਆਪਣੀ ਸ਼ੋਪ ਤਿਆਰ ਹੋ ਜੇ, ਮੈਂ ਆਪਣੇ ਕੰਮ ਦੀਆਂ, ਆਪਣੀ ਸਿਲਾਈ ਦੀਆਂ, ਬਸ ਥੋੜ੍ਹੇ ਜਿਹੇ ਦਿਨ ਖੋਲ੍ਹੇ ਹਨ ਹੈ ਨਾ, ਮੈਂ ਜ਼ਰੂਰ ਪਾਇਆ ਕਰੂੰ, ਬਣਾਇਆ ਕਰੂੰ। ਜਿੱਦਾਂ ਦਾ ਮੈਨੂੰ ਕੰਮ ਆਉਂਦਾ ਹੈ ਨਾ, ਜਿਵੇਂ ਦਾ ਮੈਨੂੰ ਆਉਂਦਾ, ਮੈਂ ਜ਼ਰੂਰ ਤੁਹਾਡੇ ਨਾਲ ਜਿਹੜਾ ਕੰਮ ਆਪਣਾ ਸ਼ੇਅਰ ਕਰਿਆ ਕਰੂੰਗੀ। ਅਤੇ ਪਲੀਜ਼ ਆਪਣੇ ਫੈਮਿਲੀ ਸਰਕਲ 'ਚ ਅੱਗੇ ਵੀ ਹੈ ਨਾ ਆਪਣਾ ਜਿਹੜਾ ਚੈਨਲ ਆ ਹੈ ਨਾ, ਅੱਗੇ ਵੀ ਸ਼ੇਅਰ ਕਰਿਆ ਕਰੋ ਹੈ ਨਾ। ਅਤੇ sag ਆਪਣਾ ਬਣ ਰਿਹਾ, ਬਸ ਆਲਣ ਵਗੈਰਾ ਪਾਉਂਦੀ ਹਾਂ, ਬੇਟੀ ਪਾ ਰਹੀ। ਹਾਲੇ ਮੈਂ ਉਹਦੀ ਯੂਨੀਫਾਰਮ ਆ ਜਿਹੜੀ ਉਹ ਵੀ ਇੱਥੇ ਧੋਣ ਵਾਲੀ ਆ ਮੇਰੀ, ਹਾਲੇ ਧੋਣ ਵਾਲੀ ਪਈ। ਇੱਕ ਵਾਰੀ ਮੈਂ ਕਿਹਾ sag ਦਾ ਆਪਣਾ ਕੰਮ ਆ ਜਿਹੜਾ ਉਹ ਹੋ ਜੇ, ਫਿਰ ਰੋਟੀ ਦਾ ਰਹਿ ਜੂ ਇਕੱਲਾ। ਨੂਰ ਉੱਧਰ ਖੇਡਦੀ ਫਿਰਦੀ ਆ ਜੀ ਦੀ ਕਿਆ ਬੰਨੇ। ਸਾਨੂੰ ਸੁੱਖ ਬਹੁਤ ਆ ਵੈਸੇ ਹੈ ਨਾ ਇਕੱਠਿਆਂ ਦਾ। ਰੋਟੀ ਜੋ ਚੁੱਲ੍ਹਾ ਚਲੋ ਹੈ ਨਾ ਅੱਡੋ ਅੱਡੀ, ਆਪਾਂ ਇੱਦਾਂ ਨਹੀਂ ਕਹਿੰਦੇ ਹੈਗੇ, ਖਾਣਾ ਪੀਣਾ ਨਾ ਆਪੋ ਆਪਦਾ, ਸੁੱਖ ਬਹੁਤ ਆ। ਦੇਖੋ ਸਾਰਾ ਪਰਿਵਾਰ ਉੱਧਰ ਆਪਾਂ ਨੂੰ ਫਿਰਦੇ ਦਿਸ ਰਹੇ ਨੇ, ਪਿਛਲੇ ਉੱਧਰ ਹੈ ਨਾ, ਗੇਟ ਆਪਣਾ ਮੇਨ ਇੱਕ ਆ ਹੈ ਨਾ, ਕੋਈ ਉਹ ਨਹੀਂ ਹੈਗਾ। ਜੁਆਇੰਟ ਫੈਮਿਲੀ ਵਾਲਾ ਕੰਮ ਹੀ ਹੈਗਾ ਆਪਣਾ ਹੈ ਨਾ। ਜਦੋਂ ਵਿਹਲੇ ਹੁੰਦੇ ਹਾਂ ਇਕੱਠੇ ਬਹਿ ਜਾਂਦੇ ਹਾਂ, ਕੋਈ ਸੁੱਖ ਆ ਕੋਈ ਦੁੱਖ ਆ ਹੈ ਨਾ, ਕੋਈ ਐਂ ਨਹੀਂ ਲੱਗਦਾ ਵੀ ਆਪਾਂ ਇਕੱਲੇ ਹਾਂ ਘਰੇ। ਪਰ ਜਦੋਂ ਨਹੀਂ ਹੁੰਦੇ ਫਿਰ ਉਦੋਂ ਬਿਲਕੁਲ ਵੀ ਜੀਅ ਨਹੀਂ ਲੱਗਦਾ, ਸਾਰਾ ਸੁਭਾਅ ਪਿਆ ਹੋਇਆ ਹੈ ਨਾ। ਅੱਡੋ ਅੱਡੀ ਕੰਧਾਂ ਵਗੈਰਾ ਨਹੀਂ ਹੈਗੀਆਂ ਸਾਡੇ ਘਰ 'ਚ, ਜਿਹੜੀਆਂ ਕੰਧਾਂ ਵਗੈਰਾ ਨੇ ਨਹੀਂ ਕੱਢੀਆਂ ਹੋਈਆਂ ਹੈਗੀਆਂ। ਜੀ ਆਪਾਂ sag 'ਚ ਹੁਣ ਪਾ ਲਈਏ ਆਲਣ। ਗੱਲਾਂ ਆਪਾਂ ਜੀ ਬਹੁਤ ਕਰ ਲਈਆਂ। ਜੇਕਰ ਆਏ ਚੈਨਲ 'ਤੇ ਫਸਟ ਟਾਈਮ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਕਹਿਣ ਦੀ ਵੈਸੇ ਲੋੜ ਨਹੀਂ ਹੈ ਨਾ, ਜਦੋਂ ਤੁਹਾਨੂੰ ਵੀਡੀਓ ਵਧੀਆ ਲੱਗਦੀ ਤਾਂ ਆਪਦੇ ਆਪ ਹੀ ਹੈ ਨਾ ਕਰ ਲੈਂਦੇ ਹੋਗੇ ਹੈ ਨਾ। ਜੇਕਰ ਤੁਸੀਂ ਕਰ ਲੈਂਦੇ ਹੋ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਕਮੈਂਟ ਵੀ ਜ਼ਰੂਰ ਕਰਿਆ ਕਰੋ ਹੈ ਨਾ, ਲਾਈਕ ਵੀ ਕਰਿਆ ਕਰੋ, ਤਾਂ ਕਿ ਮੈਨੂੰ ਪਤਾ ਲੱਗੇ ਵੀ ਹਾਂ ਮੈਂ ਜਿਹੜੀ ਵੀਡੀਓ ਆਪਦੀ ਵਧੀਆ ਬਣਾਈ ਹੈ ਜਾਂ ਕਿਵੇਂ ਆ ਕੁਛ ਹੈ ਨਾ। ਲਾਈਕ ਤੋਂ ਹੀ ਪਤਾ ਲੱਗਦਾ ਹੁੰਦਾ ਵੀ ਹਾਂ ਮੈਂ ਵਧੀਆ ਕਰ ਰਹੀ ਹਾਂ। ਆਹ ਦੇਖੋ ਨੂਰ ਵੀ ਆ ਗਿਆ ਆਪਣਾ। ਨੱਚੋ ਨੱਚੋ ਜੋ ਕੀ ਇਹ ਕਹਿੰਦੇ ਹੁੰਦੇ, ਨੱਚੋ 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 ਨੇਰੀ ਆਈ ਆ।
ਪਾਣੀ ਦੇ ਕੁੱਤਿਆਂ ਨੇ
ਕੀ ਆਈ ਆ ਨੂਰ? ਕੀ ਆਈ ਆ? ਨੱਚੋ ਨੱਚੋ ਨੱਚ ਕੇ ਤਾਂ ਕੇ ਬੋਲੀ। ਕੀ ਕਹਿਣਾ ਹੁਣ ਤੂੰ? ਕੀ ਕਹਿਣਾ ਹੁਣ? ਬੋਲ। ਦੇਖੋ ਨੂਰ ਨੱਚਦਾ, ਨੂਰ ਦੇ ਜੂੜਾ ਸੋਹਣਾ ਲੱਗਦਾ ਹਨਾ। ਜਸਨੂਰ ਸਿੰਘ ਹਨਾ। ਕੀ ਆ ਤੂੰ? ਰੋਟੀ ਹੁਣ ਪਾ ਤਾਈ ਸਾਰੀ, ਹੋਰ ਕਿੰਨੀ ਕੁ ਪਾਉਣੀ ਆ?
ਕੁੱਤਿਆਂ ਦੇ ਨਾ ਮਾਰ।
ਨਾ ਪੁੱਤ, ਡੰਡਾ ਨਾ ਮਾਰੀ, ਰੋਣਗੇ ਪਾਰੇ। ਨਾ ਸੋਹਣੇ, ਹੋਰ ਆਏ ਰੋਣਗੇ ਉਹ, ਕਿਵੇਂ ਰੋਣਗੇ? ਨਾ ਡੰਡਾ ਨਾ ਮਾਰੀ।
ਅੱਜ ਨੀ ਜੱਟੀਆਂ ਦਿੱਤੀਆਂ ਨੇ।
ਦੇਖੋ ਨੂਰ ਤੇ ਸਾਡੀ ਦੇ ਕੰਮ ਐਂ ਕਰਦੀ ਹੁੰਦੀ ਇਹ। ਕਰੂਗੀ ਨੱਚੋ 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 ਨੇਰੀ ਆਈ ਆ। ਰੁੱਤ ਨੱਚਣੇ ਦੀ ਆਈ ਨਹੀਂ, ਕਰੂਗੀ ਨੇਰੀ ਆਈ ਆ। ਕੀ ਆਈ ਆ? ਨੇਰੀ ਆਈ ਆ ਨਾ। ਨਾ ਪੁੱਤ, ਵੱਜੂ ਦੰਦ ਚ। ਚਲੋ ਜੀ, ਆਪਾਂ sag ਪਾਣੀ ਪਾ ਲਈਏ। ਲਓ ਜੀ, ਇੱਥੇ ਮੈਂ ਲੱਗੀ ਸੀਗੀ sag ਦੇ ਵਿੱਚ ਆਲਣ ਪਾਉਣ, ਹੈ ਨਾ। ਹਨੇਰਾ ਸੱਚੀ ਅੱਠ ਦਾ ਟਾਈਮ ਆ ਜਿਹੜੇ ਇੱਥੇ ਹੋ ਹੀ ਗਿਆ ਸੀਗਾ, ਅਤੇ ਮੈਂ ਕਿਹਾ ਚੱਲ ਵੀ ਆਲਣਾ ਜਿਹੜਾ ਇੱਥੇ ਬੈਠ ਕੇ ਪਾ ਲੈਂਦੀ ਹਾਂ। ਵੈਸੇ ਤਾਂ ਬਲਬ ਹੈਗਾ ਸੀ ਉੱਪਰ, ਪਰ ਫਿਰ ਵੀ ਕੈਮਰੇ ਦੇ ਵਿੱਚ ਨਾ ਬਹੁਤ ਜ਼ਿਆਦਾ ਇੱਥੇ ਹਨੇਰਾ ਲੱਗਦਾ ਹੈਗਾ। ਅਤੇ ਤਾਂ ਹੀ ਤਾਂ ਮੈਂ ਕਹਿ ਰਹੀ ਸੀ, ਮੈਂ ਕਿਹਾ ਮੈਨੂੰ ਰਿੰਗ ਲਾਈਟ ਦੀ ਲੋੜ ਆ। ਮੈਂ ਕਿਹਾ ਹੁਣ ਮੈਂ ਉਹ ਵੀ ਮੰਗਵਾਉਂਦੀ ਹਾਂ, ਹੈ ਨਾ। ਥੋੜ੍ਹੀ ਜਿਹੀ ਵੀ ਕਲੀਅਰ ਜਿਹੀ ਦਿਸਣ ਲੱਗ ਜਾਂਦੀ ਆ, ਹੈ ਨਾ, ਜਿਹੜੀ ਆਪਣੀ ਪਿਕ ਵਗੈਰਾ ਹੁੰਦੀ ਹੈ ਜਾਂ ਵੀਡੀਓ ਵਗੈਰਾ ਹੁੰਦੀ ਹੈ ਨਾ ਉਹ। ਅਤੇ ਇੱਥੇ ਮੈਂ ਆਲਣ ਪਾ ਰਹੀ ਸੀਗੀ ਕਣਕ ਕਣਕ ਦਾ ਨਹੀਂ, ਸੋਰੀ, ਬੇਸਣ ਦਾ ਆਲਣ ਪਾ ਰਹੀ ਸੀ। ਮੱਕੀ ਦਾ ਆਟਾ ਮੇਰੇ ਕੋਲ ਨਹੀਂ ਹੈਗਾ ਸੀਗਾ, ਬਾਜਰੇ ਦਾ ਪਿਆ ਸੀ, ਪਰ ਉਹ ਪਤਾ ਨਹੀਂ ਬੇਟੀ ਨੇ ਕਿੱਥੇ ਰੱਖਤਾ ਨਾ, ਉਹਨੂੰ ਲੱਭਿਆ ਹੀ ਨਹੀਂ ਹੈਗਾ। ਪਹਿਲਾਂ ਤਾਂ ਉਹਨੇ ਢੋਲੀਆਂ ਇੱਕ ਦਿਨ ਦੇਖਿਆ ਸੀਗਾ, ਕੁਛ ਕੱਢਦੀ ਸੀ ਵਿੱਚੋਂ, ਅਤੇ ਉਸ ਦਿਨ ਉਹਨੂੰ ਪਤਾ ਨਹੀਂ ਕਿੱਥੇ ਰੱਖਤਾ, ਲਿਫਾਫੇ 'ਚ ਲੈ ਕੇ ਆਏ ਸੀ ਪਾਪਾ, ਥੋੜ੍ਹਾ ਜਿਹਾ ਮੰਗਵਾਇਆ ਸੀ ਮੈਂ। ਅਤੇ ਬੇਸਣ ਦਾ ਆਲਣਾ ਜਿਹੜਾ ਆਪਾਂ ਉਹੀ ਇੱਥੇ ਪਾਵਾਂਗੇ। ਅਤੇ ਨਾਲ ਨਾਲ ਹੀ ਅੱਜ ਨੂਰ ਕਹਿੰਦੀ, ਮੰਮਾ ਵੀ ਤੁਸੀਂ ਰੋਟੀ ਵੀ ਚੁੱਲ੍ਹੇ 'ਤੇ ਬਹਿ ਕੇ ਬਣਾਓ, ਪਤਾ ਨਹੀਂ ਕੀ ਗੱਲ ਹੈ ਨਾ। ਅੱਗੇ ਅਸੀਂ ਕਹਿ ਦਿੰਦੇ ਹਾਂ, ਮੈਂ ਕਿਹਾ ਇਹ ਤਾਂ ਬੇਬੇ ਵਾਲੀਆਂ ਹਰਕਤਾਂ ਕਰਦੀ ਆ, ਹੈ ਨਾ। ਕਹੂਗੀ ਨਾ ਮੈਨੂੰ ਤਾਂ ਚੁੱਲ੍ਹੇ ਦੀ ਰੋਟੀ ਬਾਹਲੀ ਸਵਾਦ ਲੱਗਦੀ, ਤੁਸੀਂ ਤਾਂ ਚੁੱਲ੍ਹੇ ਦੀ ਰੋਟੀ ਬਣਾਓ। ਅਤੇ ਇੱਥੇ ਨਾ ਸਪੈਸ਼ਲ ਇਹਨੇ ਕਿਹਾ, ਕਹਿੰਦੀ ਮੰਮਾ ਮੈਂ ਨਾ ਇੱਥੇ ਬਹਿ ਕੇ ਰੋਟੀ ਖਾਣੀ ਆ, ਵੀ ਤੁਸੀਂ ਚੁੱਲ੍ਹੇ 'ਤੇ ਰੋਟੀ ਬਣਾਓ। ਪਹਿਲਾਂ ਤਾਂ ਮੈਨੂੰ ਰਾੜਨੀ ਨਹੀਂ ਆਉਂਦੀ ਸੀ, ਪਰ ਅੱਜ ਨਾ ਮੇਰੇ ਤੋਂ ਰੋਟੀਆਂ ਸੱਚੀ ਮੈਂ ਇੰਨੀ ਜ਼ਿਆਦਾ ਖੁਸ਼ ਹੋਈ ਅਤੇ ਮੈਨੂੰ ਰੋਟੀ ਚੁੱਲ੍ਹੇ ਦੇ ਵਿੱਚ ਜਾਣੀ ਰਾੜਨੀ ਆ ਗਈ ਸੀ। ਮੈਂ ਕਦੇ ਬਣਾਈ ਹੀ ਨਹੀਂ ਹੈਗੀ ਚੁੱਲ੍ਹੇ 'ਤੇ ਰੋਟੀ, ਪਤਾ ਨਹੀਂ ਕੀ ਗੱਲ, ਪਰ ਮੈਨੂੰ ਔਖੀ ਲੱਗਦੀ ਸੀ ਕਦੇ ਜਦੋਂ ਕਰਿਆ ਨਾ ਹੋਵੇ ਹੈ ਨਾ ਕੰਮ। ਅਤੇ ਨਾਲ ਨਾਲ ਇੱਥੇ ਬੱਚੇ ਮੇਰੇ ਕੋਲ ਬਹਿ ਕੇ ਲੱਗ ਗਏ ਸੀਗੇ ਖਾਣ, ਅਤੇ ਆਹ ਘਿਓ ਆਪਣਾ ਹੋ ਗਿਆ ਬਣ ਕੇ ਤਿਆਰ। ਲਓ ਜੀ, ਬੱਚਿਆਂ ਦਾ ਮੈਂ ਕਰ ਲਿਆ ਗਾ ਦੁੱਧ ਗਰਮ, ਅਤੇ ਪਾਪਾ ਜੀ ਦੀ ਆਪਾਂ ਬਣਾਉਂਦੇ ਹਾਂ ਚਾਹ। ਅਤੇ ਪਾਪਾ ਜੀ ਨਾ ਜੇ ਇਕੱਲਾ ਦੁੱਧ ਪੀਂਦੇ ਬਿਨਾਂ ਚਾਹ ਤੋਂ ਤਾਂ ਉਹਨਾਂ ਨੂੰ ਖਾਂਸੀ ਵਗੈਰਾ ਹੋ ਜਾਂਦੀ, ਇਸ ਲਈ ਉਹ ਨਾ ਚਾਹ ਪੱਤੀ ਦੇ ਵਿੱਚ ਉਬਾਲ ਕੇ ਜਾਣੀ ਕਿ ਫਿਰ ਚਾਹ ਵਾਂਗੂ ਬਣਾ ਕੇ ਫਿਰ ਦੁੱਧ ਜਿਹੜਾ ਪੀਂਦੇ ਹੈਗੇ। ਲਓ ਜੀ, ਇੱਥੇ ਕਿਚਨ ਦਾ ਕੰਮ ਮੈਂ ਸਾਰਾ ਕਰ ਲਿਆ ਟੋਟਲ ਖਤਮ, ਭਾਂਡੇ ਵਗੈਰਾ ਸਾਰੇ ਆਪਣੇ ਸਾਫ਼ ਕਰ ਦਿੱਤੇ, ਬਸ ਇਕੱਲੇ ਆਪਣੀ ਚਾਹ ਦਾ ਕੰਮ ਰਹਿ ਗਿਆ ਸੀਗਾ। ਅਤੇ ਆਪਾਂ ਇੱਥੇ ਆਪਣੀ ਵੀਡੀਓ ਦਾ ਕਰਦੇ ਹਾਂ ਐਂਡ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਅਤੇ ਮਿਲਦੇ ਹਾਂ ਆਪਾਂ ਨੈਕਸਟ ਬਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।